ਧਰਤੀ ਤੋਂ ਟਰਾਲੀਆਂ ਭਰ ਭਰ ਕੇ ਨੌਜਵਾਨ ਲੈ ਕੇ ਆ ਰਹੇ। ਦੁਆਬੇ ਦੀਆਂ ਧਰਤੀ ਤੋਂ ਟਰਾਲੀਆਂ ਭਰ ਭਰ ਕੇ। ਮਾਂ ਦੀ, ਪੁੱਤਰ ਦੀ, ਮਾਪਿਆਂ ਦੀ ਤੇ ਬੱਚਿਆਂ ਦੀ ਸਾਂਝ ਆਂਦਰਾਂ ਦੀ, ਕਹਿੰਦੇ ਨਾ ਸਿਆਣੇ। ਮਾਂ ਨੇ ਆਵਾਜ਼ ਸਿਆਣ ਕੇ ਆਖਿਆ, "ਤੂੰ ਕੌਣ ਹੈ?" ਹੁਣ ਫਤਿਹਗੜ੍ਹ ਸਾਹਿਬ ਤੋਂ ਨੌਜਵਾਨ ਪਰਸੋਂ ਦੇ ਉੱਥੇ ਆ, 3 ਦਿਨ ਹੋ ਗਏ। ਉਹ ਉੱਥੇ ਪਹੁੰਚਾ ਰਹੇ ਜਿਹਨੂੰ ਜਿਹਨੂੰ ਉਹ ਰਸਦ ਚਾਹੀਦੀ ਹੈ। ਤੇ ਜਿਹੜੀ ਮਾਇਆ ਆਉਣੀ ਆ, ਉਹਦੀ ਤਰਤੀਬ ਬਣਾਉਣਗੇ ਸਾਡੇ ਵਿਦਵਾਨ ਮਹਾਂਪੁਰਖ, ਉਹ ਮਿਲ ਕੇ, ਤਾਂ ਕਿ ਵੰਡ ਕਿੱਦਾਂ ਕੀਤੀ ਜਾਵੇ। ਕਿਸੇ ਚੀਜ਼ ਵੱਲੋਂ ਘਾਟ ਨਹੀਂ ਤੁਸੀਂ ਰਹਿਣ ਦੇਣੀ, ਵਾਧੂ ਕਰ ਦੇਣਾ ਸਭ ਕੁਝ, ਪਰ ਉਹਦੀ ਤਰਤੀਬ ਬਣਾਉਣੀ ਪੈਣੀ ਆ। ਹੁਣ ਇਹ ਵੀ ਸਾਨੂੰ ਪਤਾ ਲੱਗਾ ਵੀ ਕਈਆਂ ਬੰਦਿਆਂ ਨੇ ਘਰ ਭਰ ਲਏ ਆ ਅਫੀਮ ਦੇ ਨਾਲ ਹੀ। ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਤਾਂ ਨੂੰ ਮਾਰਨ ਵਾਸਤੇ ਬੜਾ ਕੁਝ, ਬੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਇਹ ਕਦੇ ਵੀ ਸੋਚਣ ਨਾ ਕਿ ਪੰਜਾਬ ਮੁੱਕ ਜਾਵੇਗਾ। ਇਹਨਾਂ ਨੂੰ ਇਹ ਭੁਲੇਖਾ ਦੂਰ ਕਰਨਾ ਚਾਹੀਦਾ। ਉਹ ਜਿਹਨੂੰ ਕਲਗੀਆਂ ਵਾਲੇ ਨੇ ਸਾਜਿਆ ਹੈ। ਜ਼ਕਰੀਏ ਖਾਨ ਵਰਗੇ ਜ਼ੋਰ ਲਾ ਕੇ ਚਲੇ ਗਏ। ਮੰਨੂ ਕਹਿੰਦਾ ਸੀ, ਮੈਂ ਮਾਂ ਹੀ ਨਹੀਂ ਰਹਿਣ ਦੇਣੀ ਜਿਹੜੀ ਸਿੱਖ ਨੂੰ ਜਨਮ ਦਿੰਦੀ ਆ। ਤੇ ਲਾਈਨਾਂ ਲਾਤੀਆਂ ਇਹ ਨੌਜਵਾਨਾਂ ਨੇ, ਹਰ ਸੇਵਾ ਵਿੱਚ ਅੱਗੇ ਹੁੰਦੇ। ਇੱਕ ਮੈਂ ਬੇਨਤੀ ਕਰਨਾ, ਹਰ ਕਿਸਮ ਦਾ ਬੰਦਾ ਹੁੰਦਾ ਹੈ, ਹਰ ਜਥੇਬੰਦੀ ਵਿੱਚ ਚੰਗੇ ਤੋਂ ਚੰਗੇ ਬੰਦੇ ਤੇ ਮਾੜੇ ਵੀ ਹੁੰਦੇ ਨੇ। ਤੇ ਨੌਜਵਾਨ ਵੀ ਖਲੋਤੇ ਆ ਪਿੰਡਾਂ ਦੇ ਸਰਪੰਚ ਸਾਹਿਬ ਜਿਹੜੇ ਉਹ ਉਹਨਾਂ ਦਾ ਹੁੰਦਾ ਵੋਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੰਗਤਾਂ ਦਰਸ਼ਨ ਕਰ ਰਹੇ ਹੋ ਨਾ ਤੁਸੀਂ, ਗੁਰਦੁਆਰਾ ਨਾਰਾਇਣਸਰ, ਜੋ ਕਿ ਮਹਾਂਪੁਰਖਾਂ ਦਾ ਪਵਿੱਤਰ ਸਥਾਨ ਹੈ, ਬਾਬਾ ਨਾਰਾਇਣ ਦਾਸ ਜੀ, ਸ੍ਰੀਮਾਨ ਸੰਤ ਬਾਬਾ ਗੁਰਦੀਪ ਸਿੰਘ ਜੀ, ਦੋ ਮਹਾਂਪੁਰਖਾਂ ਦੀ ਇਹ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ। ਤੀਸਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਜੋ ਹਰ ਸਾਲ ਬੜੀ ਸ਼ਰਧਾ ਨਾਲ ਤੇ ਬੜੀ ਭਾਵਨਾ ਦੇ ਨਾਲ ਇੱਥੇ ਦੇ ਮੌਜੂਦਾ ਮੁੱਖ ਸੇਵਾਦਾਰ ਸ੍ਰੀਮਾਨ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ, ਜੋ ਕਿ ਹਰ ਸਾਲ ਬਹੁਤ ਵੱਡੇ ਪੱਧਰ ਤੇ ਇਹ ਗੁਰਪੁਰਬ ਵੀ ਅਤੇ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਨੂੰ ਵੀ ਸ਼ਰਧਾ ਭਾਵਨਾ ਸਹਿਤ ਮਨਾਉਂਦੇ ਔਰ ਦੇਸ਼ ਦੀਆਂ ਤੇ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਨੇ, ਉਹ ਵਿਸ਼ੇਸ਼ ਤੌਰ ਤੇ ਆਉਂਦੀਆਂ। ਅੱਜ ਲਗਭਗ 5 ਦਿਨ ਹੋ ਗਏ ਆ ਕਿ ਲਗਾਤਾਰ ਗੁਰਬਾਣੀ ਦੇ ਜਾਪ ਤਾਂ ਬਹੁਤ ਚਿਰ ਪਹਿਲਾਂ ਤੋਂ ਚੱਲਦਾ ਪਿਆ, ਪਰ ਵੱਡੇ ਪੱਧਰ ਤੇ 5 ਦਿਨ ਤੋਂ ਜੋ ਇਹ ਸਮਾਗਮ ਚੱਲ ਰਿਹਾ, ਜਿਸ ਦੇ ਵਿੱਚ ਅੱਜ ਸੰਪੂਰਨਤਾਈ ਵੱਲ ਵਧ ਰਿਹਾ ਸਮਾਗਮ ਤੇ ਦੀਵਾਨ ਚੱਲ ਰਹੇ ਆ। ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਕੇ ਲੰਗਰ ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਮਜਿਨ ਮਸਾਏ, ਕਰੀ ਪਾਤਸ਼ਾਹ ਸੋ ਪੁੱਤਰਾ ਲਾਵੋ ਭੋਗ ਲਾਏ। ਇਸ ਵਾਸਤੇ ਮਹਾਰਾਜ ਦੇ ਲੰਗਰ ਵੀ ਚੱਲ ਰਹੇ ਆ। ਉਧਰ ਬਾਬਾ ਜੀ ਨੇ ਹੜ੍ਹ ਜੋ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਆਏ ਹੋਏ ਆ, ਉਧਰ ਦਾ ਵੀ ਬਾਬਾ ਜੀ ਦਾ ਬਹੁਤ ਉਪਰਾਲਾ ਕਰਦੇ ਆ, ਹੜ੍ਹ ਪੀੜਤਾਂ ਤੱਕ ਵੀ ਪਹੁੰਚ ਕਰ ਰਹੇ ਆ। ਜਿੱਥੇ ਕਿਸੇ ਨੂੰ ਜ਼ਰੂਰਤ ਹੈ, ਕਿਸੇ ਨੂੰ ਪ੍ਰਸ਼ਾਦੇ ਦੀ ਜ਼ਰੂਰਤ ਹੈ, ਵਸਤਰਾਂ ਦੀ ਜ਼ਰੂਰਤ ਹੈ, ਉਹ ਵੀ ਬਾਬਾ ਜੀ ਬਹੁਤ ਜੋ ਕਿ ਸਾਰੇ ਮਹਾਂਪੁਰਖ ਰਲ ਕੇ ਸ਼੍ਰੀਮਾਨ ਸੰਤ ਬਾਬਾ ਲੀਡਰ ਸਿੰਘ ਜੀ ਗੁਰਦੁਆਰਾ ਗੁਰਸਰ ਸਾਹਿਬ ਸੈਫਲਾਬਾਦ, ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਨਾਰਾਇਣਸਰ ਜਾਤੀਕੇ, ਸੰਤ ਮਹੰਤ ਮਹਾਤਮਾ ਮੁਨੀ ਜੀ ਖੈੜਾ ਬੇਟ ਤੇ ਦਾਸ ਸੁਖਰੈਨ, ਸਾਰੇ ਰਲ ਕੇ ਉਧਰ ਵੀ ਬਹੁਤ ਵੱਡੇ ਪੱਧਰ ਤੇ ਜੋ ਯੋਗਦਾਨ ਕਰ ਰਹੇ ਆ। ਇਸ ਵਾਸਤੇ ਅੱਜ ਦਾ ਜੋ ਦਿਹਾੜਾ ਹੈ, ਇਸ ਦੀ ਦੇਸ਼ ਦੀਆਂ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਨਾਲ ਹੀ ਬੇਨਤੀ ਹੈ ਕਿ ਸੰਗਤਾਂ ਵੱਧ ਤੋਂ ਵੱਧ ਸੇਵਾ ਦੇ ਵਿੱਚ ਯੋਗਦਾਨ ਪਾ ਕੇ ਤੇ ਆਪਣੇ ਜਨਮ ਨੂੰ ਸਫਲਾ ਬਣਾਓ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।